ਪੰਜਾਬ ਦੇ ਜਿਨ੍ਹਾਂ 12,000 ਦੇ ਕਰੀਬ ਅਧਿਆਪਕਾਂ ਨੂੰ ਮਾਨ ਸਰਕਾਰ ਵੱਲੋਂ ਰੈਗੂਲਰ ਕੀਤਾ ਗਿਆ ਸੀ ਅਤੇ ਉਹਨਾਂ ਅਧਿਆਪਕਾਂ ਨੂੰ ਨਾਮ ਦਿੱਤਾ ਗਿਆ ਸੀ associate ਅਧਿਆਪਕ, ਜਿਨ੍ਹਾਂ ਨੂੰ ਸਾਰੇ ਹੀ ਪੰਜਾਬ ਦੀ ਨਿਗਾਹ ਦੇ ਵਿੱਚ ਰੈਗੂਲਰ ਕਰ ਦਿੱਤਾ ਗਿਆ ਸੀ, ਪਰ ਇਸ ਰੈਗੂਲਰ ਹੋਣ ਦਾ ਸੱਚ ਹੈ ਜਿਹੜਾ ਉਹ ਇਹ ਅਧਿਆਪਕ ਹੀ ਜਾਣਦੇ ਆ। ਜੀ ਹਾਂ ਦੋਸਤੋ, ਗੱਲ ਕਰ ਰਹੇ ਹਾਂ ਅਸੀਂ associate ਅਧਿਆਪਕਾਂ ਦੀ, ਜਿਹੜੇ ਰੈਗੂਲਰ ਤਾਂ ਹੋ ਚੁੱਕੇ ਨੇ, ਪਰ ਉਸ ਰੈਗੂਲਰ ਦੇ ਪਿੱਛੇ ਜੋ ਸੱਚ ਹੈ ਉਹ associate ਅਧਿਆਪਕ ਹੀ ਜਾਣਦੇ ਨੇ। ਸੋ ਦੋਸਤੋ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਪੜ੍ਹ ਰਹੇ ਹੋ, ਗੱਲ ਕਰਾਂਗੇ ਅੱਜ associate ਅਧਿਆਪਕ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੇ ਲਈ ਇੱਕ ਕਈ ਚੁਣੌਤੀਆਂ, ਚੇਤਾਵਨੀਆਂ ਅਤੇ ਸੰਘਰਸ਼ ਲੈ ਕੇ ਆ ਰਿਹਾ। ਸੋ ਸਵਾਗਤ ਹੈ ਦੋਸਤੋ ਤੁਹਾਡਾ JMG Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਕੋਈ ਵੀ ਦੋਸਤ ਮਿੱਤਰ ਸਾਡਾ ਸਾਡੀ ਵੀਡੀਓ ਨੂੰ ਕਾਪੀ ਕਰਕੇ ਆਪਣੇ ਚੈਨਲ ਤੇ ਪਾਉਂਦਾ ਤਾਂ ਉਸ ਦੇ ਲਈ ਖਮਿਆਜਾ ਉਹ ਦੋਸਤ ਖੁਦ ਹੀ ਭੁਗਤੇਗਾ। ਸੋ ਗੱਲ ਕਰਦੇ ਹਾਂ ਦੋਸਤੋ associate ਅਧਿਆਪਕਾਂ ਦੀ। ਤੁਸੀਂ ਜਾਣਦੇ ਹੋ ਕਿ ਪਿਛਲੇ ਸਮੇਂ ਰੈਗੂਲਰ ਹੋਣ ਵੇਲੇ ਇਹ ਜਿਹੜੇ kacche ਅਧਿਆਪਕ ਸੀ, ਸਿੱਖਿਆ ਪ੍ਰੋਵਾਈਡਰ ਸੀ ਜਾਂ EGS volunteer ਸੀ, ਇਹ ਕੁਝ ਮਤਭੇਦ, ਕਿਉਂਕਿ 8736 ਪਾਲਿਸੀ ਲਾਗੂ ਨਾ ਹੋਣ ਕਾਰਨ ਅਤੇ associate ਅਧਿਆਪਕ ਜਿਹੜਾ ਕਿ ਸਪੈਸ਼ਲ ਕਾਡਰ, ਇੱਕ ਡੈੱਡ ਕਾਡਰ ਬਣਾ ਦਿੱਤਾ ਗਿਆ, ਉਸ ਦੇ ਸੰਬੰਧੀ ਇਹਨਾਂ ਵਿੱਚ ਰੋਸ ਪਾਇਆ ਗਿਆ। ਪਰ ਹੁਣ ਕਿਤੇ ਨਾ ਕਿਤੇ ਜਦੋਂ 2 ਸਾਲ ਲੰਘਣ ਦੇ ਕਰੀਬ ਹੋ ਚੁੱਕੇ ਨੇ, 1.5 ਸਾਲ ਇਹਨਾਂ ਦਾ ਰੈਗੂਲਰ ਹੋਇਆਂ ਨੂੰ ਲੰਘ ਚੁੱਕਿਆ, ਜੋ ਕਿ ਸਰਕਾਰ ਕਹਿੰਦੀ ਅਸੀਂ ਰੈਗੂਲਰ ਕਰ ਦਿੱਤਾ, ਪਰ ਇਹ ਸਾਥੀ, ਇਹ ਦੋਸਤ ਹੀ ਜਾਣਦੇ ਨੇ ਕਿ ਇਹ ਰੈਗੂਲਰ ਸੱਚਮੁੱਚ ਹੋਏ ਨੇ, ਕਿਉਂਕਿ ਇਹਨਾਂ ਦੇ ਜਿਹੜੇ ਹੱਕ ਨੇ ਉਹ ਸਰਕਾਰ ਅਜੇ ਵੀ ਦੱਬੀ ਬੈਠੀ ਹੈ। ਸਿਰਫ ਤੇ ਸਿਰਫ ਤਨਖਾਹ ਵਾਧੇ ਨੂੰ ਹੀ ਸਰਕਾਰ ਰੈਗੂਲਰ ਦਾ ਨਾਮ ਦੇ ਰਹੀ ਹੈ, ਪਰ ਜਦੋਂ ਕਿ ਫੀਲਡ ਦੇ ਵਿੱਚ ਜਿਹੜੀਆਂ ਚੁਣੌਤੀਆਂ ਨੇ ਉਹ ਅੱਜ ਵੀ ਇਹ ਅਧਿਆਪਕ ਉਸੇ ਤਰ੍ਹਾਂ ਜੂਝ ਰਹੇ ਨੇ ਉਹਨਾਂ ਦੇ ਨਾਲ। ਸੋ ਅੱਜ ਗੱਲ ਕਰਦੇ ਹਾਂ ਇਹਨਾਂ ਅਧਿਆਪਕਾਂ ਦੇ ਵਿੱਚ ਜਿਹੜੇ associate pre primary ਅਧਿਆਪਕ ਨੇ ਅਤੇ associate ਅਧਿਆਪਕ ਨੇ, ਉਹਨਾਂ ਦੇ ਸਾਥੀਆਂ ਦੀ ਇੱਕ ਹੰਗਾਮੀ ਮੀਟਿੰਗ ਹੈ ਜਿਹੜੀ ਉਹ ਲੁਧਿਆਣਾ ਦੇ ਵਿੱਚ ਹੋਈ। ਇਸ ਵਿੱਚ ਮੁੱਖ ਜਿਹੜੇ ਅਜਮੇਰ ਸਿੰਘ ਔਲਖ, ਮਨਪ੍ਰੀਤ ਸਿੰਘ ਮੋਗਾ ਅਤੇ ਹਰਪ੍ਰੀਤ ਕੌਰ ਜਲੰਧਰ ਦੇ ਜਿਹੜੇ ਗਰੁੱਪ ਨੇ, ਉਹਨਾਂ ਦੇ ਸਾਥੀ ਨੇ ਤੇ ਉਹਨਾਂ ਦੇ ਆਗੂ ਨੇ, ਉਹ ਸ਼ਾਮਲ ਹੋਏ। ਇਸ ਮੀਟਿੰਗ ਦੇ ਵਿੱਚ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਤੋਂ ਜਿਹੜੀਆਂ ਬਾਕੀ ਰਹਿੰਦੀਆਂ ਮੰਗਾਂ ਨੇ ਉਹ ਕਿਵੇਂ ਲਾਗੂ ਕਰਵਾਉਣੀਆਂ ਨੇ ਤੇ ਕਿਹੜੇ ਹੋਰ ਮਸਲੇ ਨੇ, ਉਹਨਾਂ ਦੇ ਉੱਪਰ ਖੁੱਲ੍ਹ ਕੇ ਚਰਚਾ ਕੀਤੀ ਗਈ। ਸੋ ਸਭ ਤੋਂ ਪਹਿਲਾਂ ਗੱਲ ਇਹ ਹੋਈ ਕਿ ਜਿਹੜੇ 107 ਅਧਿਆਪਕ ਰਹਿੰਦੇ ਨੇ, ਸਭ ਤੋਂ ਪਹਿਲਾ ਕੰਮ ਤਾਂ ਇਹ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਸਰਕਾਰ ਤੋਂ ਆਰਡਰ ਜਾਰੀ ਕਰਵਾਉਣੇ, ਕਿਉਂਕਿ ਹੁਣ ਭਲੀ ਭਾਂਤੀ associate ਅਧਿਆਪਕ ਸਮਝ ਚੁੱਕੇ ਨੇ ਕਿ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਉਸ ਤੋਂ ਹੁਣ ਇਹ ਹੱਲ ਨੇ ਜਿਹੜੇ ਕਢਵਾਉਣੇ ਹੀ ਪੈਣਗੇ, ਕਿਉਂਕਿ ਦਿੱਲੀ ਦੇ ਵਿੱਚ ਵੀ ਇਸ ਸਰਕਾਰ ਨੇ ਬੜੀਆਂ ਆਪਣੀਆਂ ਗੱਲਾਂ ਸੁਣਾਈਆਂ, ਅਸੀਂ ਜੀ ਲੋਕਾਂ ਨੂੰ ਇਹ ਸਹੂਲਤਾਂ ਦਿੱਤੀਆਂ, ਇਹ ਸਹੂਲਤਾਂ ਦਿੱਤੀਆਂ, ਪਰ ਫਿਰ ਵੀ ਲੋਕਾਂ ਨੇ ਇਹਨਾਂ ਨੂੰ ਕਿਉਂ ਨਕਾਰ ਦਿੱਤਾ ਦਿੱਲੀ ਦੇ ਵਿੱਚ? ਸੋ ਕਿਤੇ ਨਾ ਕਿਤੇ ਮਾਨ ਸਰਕਾਰ ਹੈ ਜਿਹੜੀ, ਆਪ ਸਰਕਾਰ ਹੈ ਝਾੜੂ ਵਾਲੀ, ਇਹ ਹੁਣ ਪੰਜਾਬ ਦੇ ਵਿੱਚ ਵੀ ਡਰੀ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਨਸ਼ੇ ਦੇ ਵਿਰੁੱਧ ਕਿਸ ਤਰ੍ਹਾਂ ਇਹਨਾਂ ਨੇ ਇੱਕ ਮੁਹਿੰਮ ਵਿੱਢੀ ਹੈ। ਸੋ ਉਸੇ ਤਰ੍ਹਾਂ ਹੁਣ ਅਧਿਆਪਕ ਵੀ ਜਾਣੂ ਨੇ ਕਿ ਹੁਣ ਅਸੀਂ ਆਪਣਾ ਜਿਹੜਾ ਕੰਮ ਹੈ ਇਸ ਸਰਕਾਰ ਤੋਂ ਕਰਵਾ ਸਕਦੇ ਹਾਂ, ਜੋ ਕਿ ਹੱਕ ਬਣਦਾ ਹੈ, ਜੋ ਕਿ ਇਹਨਾਂ ਅਧਿਆਪਕਾਂ ਦਾ ਹੱਕ ਬਣਦਾ, ਕਿਉਂਕਿ ਰੈਗੂਲਰ ਤਾਂ ਫੇਰ ਹੀ ਹੋਣਗੇ ਜਦੋਂ ਇਹਨਾਂ ਦਾ ਫਿਊਚਰ ਪੂਰੀ ਤਰ੍ਹਾਂ ਸਿਕਿਉਰ ਹੋਵੇਗਾ। ਸੋ ਇਹਨਾਂ ਆਗੂਆਂ ਦੁਆਰਾ ਕਈ ਵਿਚਾਰਾਂ ਦੇ ਉੱਪਰ ਮੰਥਨ ਕੀਤਾ ਗਿਆ। ਆਪਣੀਆਂ ਸਾਰੇ ਜਿੰਨੇ ਵੀ ਅਧਿਆਪਕ ਸਾਥੀ ਇਕੱਠੇ ਸੀ, ਉਹਨਾਂ ਵੱਲੋਂ ਜਿਹੜੀਆਂ ਵੱਖ-ਵੱਖ ਰਹਿੰਦੇ ਭੱਤੇ ਨੇ, ਜੋ ਤਨਖਾਹ ਘੱਟ ਹੈ, ਬਰਾਬਰ ਨਹੀਂ ਹੈ, ਜੋ ਪੈਨਸ਼ਨ ਸਰਵਿਸ ਰੂਲ ਨੇ ਜਿਹੜੇ, ਤੇ ਛੁੱਟੀਆਂ ਹੋ ਗਈਆਂ, ਬਦਲੀਆਂ ਹੋ ਗਈਆਂ, ਮੈਡੀਕਲ ਹੋ ਗਈ ਤੇ ਰਿਟਾਇਰਮੈਂਟ ਤੋਂ ਬਾਅਦ ਦਾ ਜਿਹੜਾ ਸਮਾਂ, ਉਹਨਾਂ ਸੰਬੰਧਾਂ ਇਹਨਾਂ ਮੰਗਾਂ ਦੇ ਉੱਪਰ ਚਰਚਾ ਕੀਤੀ ਗਈ ਤੇ ਇਹਨਾਂ ਮੰਗਾਂ ਨੂੰ ਮਨਵਾਉਣ ਦੇ ਲਈ ਰੂਪਰੇਖਾ ਉਲੀਕੀ ਗਈ। ਸੋ ਇਹਨਾਂ ਚੀਜ਼ਾਂ ਦੇ ਵਿੱਚ ਜਿਹੜੇ ਰਿਟਾਇਰ ਹੋ ਚੁੱਕੇ ਸਾਡੇ ਸਾਥੀ ਨੇ, ਉਹਨਾਂ ਦੇ ਉੱਪਰ ਵੀ ਕੁਝ ਚਰਚਾ ਕੀਤੀ ਗਈ ਕਿ ਉਹਨਾਂ ਨੂੰ ਵੀ ਬਣਦੇ ਕੋਈ ਵਿੱਤੀ ਲਾਭ ਨੇ ਜਿਹੜੇ ਆਉਣ ਵਾਲੇ ਜੀਵਨ ਨੂੰ ਬਸਰ ਕਰਨ ਦੇ ਲਈ ਮਿਲਣੇ ਚਾਹੀਦੇ ਆ ਤੇ ਇਸ ਦੀ ਮੰਗ ਵੀ ਸਰਕਾਰ ਤੋਂ ਰੱਖੀ ਜਾਵੇਗੀ। ਸੋ ਇਸ ਤਰ੍ਹਾਂ ਇਹ ਸਾਰੇ ਗਰੁੱਪਾਂ ਨੂੰ ਇਕੱਠਾ ਕਰਕੇ ਹੁਣ associate ਫਰੰਟ ਪੰਜਾਬ ਦਾ ਜਿਹੜਾ ਨਾਮ ਹੈ, ਉਸ ਝੰਡੇ ਦੇ ਥੱਲੇ ਇਹ ਸਾਰੇ ਸਾਥੀ ਇਕੱਠੇ ਹੋਣਗੇ, ਚਾਹੇ ਉਹ pre primary ਵਾਲੇ ਸਾਥੀ ਆ, ਚਾਹੇ ਪ੍ਰਾਇਮਰੀ ਵਾਲੇ associate ਸਾਥੀ ਨੇ, ਉਹ ਇੱਕੋ ਝੰਡੇ ਦੇ ਥੱਲੇ ਹੋ ਕੇ ਆਪਣੀਆਂ ਮੰਗਾਂ ਦੇ ਲਈ ਸਰਕਾਰ ਦੇ ਨਾਲ ਲੜਨਗੇ, ਸਰਕਾਰ ਨਾਲ ਗੱਲਬਾਤ ਕਰਨਗੇ, ਮੀਟਿੰਗਾਂ ਕਰਨਗੇ। ਸੋ ਹਰ ਹੀਲੇ ਇਸ ਮੀਟਿੰਗ ਦੇ ਵਿੱਚ, ਇਸ ਹੰਗਾਮੀ ਮੀਟਿੰਗ ਦੇ ਵਿੱਚ ਸਾਰੇ ਸਾਥੀਆਂ ਵੱਲੋਂ ਆਰ ਪਾਰ ਦੇ ਸੰਘਰਸ਼ ਦੇ ਲਈ ਐਲਾਨ ਕਰਨ ਦੇ ਲਈ ਅਤੇ ਅਗਲੀ ਮੇਨ ਰਣਨੀਤੀ ਤੈਅ ਕਰਨ ਦੇ ਲਈ ਅਗਲੀ ਮੀਟਿੰਗ ਹੈ ਜਿਹੜੀ ਉਹ 16 ਮਾਰਚ 2025 ਨੂੰ, ਭਾਵ ਕਿ ਇਸੇ ਮਾਰਚ ਦੇ ਮਹੀਨੇ 16 ਤਰੀਕ ਨੂੰ ਗੁਰਦੁਆਰਾ ਸਾਹਿਬ ਸ੍ਰੀ ਅੰਬ ਸਾਹਿਬ ਦੇ ਵਿੱਚ ਮੋਹਾਲੀ ਵਿਖੇ ਰੱਖੀ ਗਈ ਹੈ। ਸੋ ਗੁਰੂ ਘਰ ਦੇ ਵਿੱਚ ਇਹ ਮੀਟਿੰਗ ਰੱਖ ਕੇ, ਕਿਉਂਕਿ ਇਤਿਹਾਸ ਆ ਜਿਹੜਾ ਇਹਨਾਂ kacche ਅਧਿਆਪਕਾਂ ਦਾ, ਉਹ ਸ਼੍ਰੀ ਅੰਬ ਸਾਹਿਬ ਜੀ ਦੇ ਨਾਲ ਬਹੁਤ ਜੁੜਿਆ ਹੋਇਆ ਹੈ। ਸੋ ਜੋ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਵਿੱਢਿਆ ਹੋਇਆ ਹੈ, ਤਾਂ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਕਾਫੀ ਕੁਝ ਉੱਥੋਂ ਪ੍ਰਾਪਤ ਵੀ ਕੀਤਾ ਤੇ ਉੱਥੇ ਹੁਣ 16 ਮਾਰਚ ਦੀ ਮੀਟਿੰਗ ਹੋਵੇਗੀ ਤੇ ਉਸ ਮੀਟਿੰਗ ਦੇ ਵਿੱਚ ਸਾਰੀ ਰਣਨੀਤੀ ਫਾਈਨਲ ਕਰਕੇ ਆਰ ਪਾਰ ਦੇ ਸੰਘਰਸ਼ ਦਾ ਐਲਾਨ ਹੈ ਜਿਹੜਾ ਉੱਥੋਂ ਹੀ ਕੀਤਾ ਜਾਵੇਗਾ। ਸੋ ਇਹ ਦੇਖਣ ਵਾਲੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ 16 ਮਾਰਚ ਨੂੰ ਕੀ ਸੁਨੇਹਾ ਪੂਰੇ ਪੰਜਾਬ ਦੇ ਵਿੱਚ ਜਾਂਦਾ ਹੈ, ਜਾਂ ਇਹਨਾਂ ਖਬਰਾਂ ਤੋਂ ਹੀ ਪਹਿਲਾਂ ਪੰਜਾਬ ਸਰਕਾਰ ਆਪਣੇ ਕੰਨ ਖੜੇ ਕਰਦੀ ਹੈ, ਕੰਨ ਖੋਲਦੀ ਹੈ, ਉਹਨਾਂ ਦੇ ਕੰਨਾਂ ਤੇ ਜੂੰ ਸਰਕਦੀ ਹੈ, ਤਾਂ ਕੀ ਕੋਈ ਮੀਟਿੰਗ ਦਾ ਲਾਲਚ ਦੇ ਕੇ ਸੰਘਰਸ਼ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ ਸਰਕਾਰ ਮੀਟਿੰਗਾਂ ਦੇ ਵਿੱਚ ਉਲਝਾਉਣ ਦੀ ਕੋਸ਼ਿਸ਼ ਕਰੇਗੀ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕਿ ਸੰਘਰਸ਼ ਜਿਹੜਾ ਕਰਕੇ, ਕਿਉਂਕਿ ਖਰਚੇ, ਘਰ ਛੱਡ ਕੇ, ਠੀਕ ਹੈ ਜੀ, ਦੁਬਾਰਾ ਉਹਨਾਂ ਰਾਹਾਂ ਤੇ ਆ ਕੇ, ਪਹਿਲਾਂ ਹੀ ਬਹੁਤ ਉਮਰਾਂ ਹੋ ਚੁੱਕੀਆਂ ਇਹਨਾਂ ਅਧਿਆਪਕ ਸਾਥੀਆਂ ਦੀਆਂ, ਕਿ ਇਸ ਤਰ੍ਹਾਂ ਦਾ ਕੁਝ ਕੀਤਾ ਜਾਵੇ। ਅਗਰ ਸਰਕਾਰ ਇਸ ਤਰ੍ਹਾਂ ਹੀ ਮੀਟਿੰਗਾਂ ਕਰਕੇ ਕੋਈ ਹੱਲ ਕੱਢਦੀ ਹੈ ਤਾਂ ਮੈਨੂੰ ਲੱਗਦਾ ਕਿ ਇਹ ਸਾਥੀ ਜ਼ਰੂਰ ਸਰਕਾਰ ਦਾ ਜਿਹੜਾ ਇਸ ਤਰ੍ਹਾਂ ਦਾ ਕੋਈ ਹੌਸਲਾ ਦਿਖਾਏਗੀ ਤਾਂ ਉਸ ਨੂੰ ਜ਼ਰੂਰ ਇਹ ਮੰਨਣਗੇ, ਉਸ ਤਰ੍ਹਾਂ ਦੀਆਂ ਮੀਟਿੰਗਾਂ ਕਰਨਗੇ। ਸੋ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਇਹ ਜਾਣਕਾਰੀ JMG Studies ਵੱਲੋਂ? ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਕਰਿਓ, ਕਮੈਂਟਸ 'ਚ ਆਪਣੀ ਰਾਏ ਦਿਓ। ਸੋ ਇਸ ਵਿੱਚ ਤੁਸੀਂ ਆਪਣੇ ਕਮੈਂਟਸ ਦੇ ਵਿੱਚ ਇਹ ਵੀ ਦੱਸ ਸਕਦੇ ਹੋ ਕਿ ਹੋਰ ਕਿਹੜੀਆਂ ਮੰਗਾਂ ਨੇ ਜਿਹੜੀਆਂ ਇਸ ਜਿਹੜਾ associate ਫਰੰਟ ਪੰਜਾਬ ਹੈ ਉਸ ਨੂੰ ਆਪਣੀਆਂ ਮੇਨ ਮੰਗਾਂ ਕਿਹੜੀਆਂ-ਕਿਹੜੀਆਂ ਆਪਣੇ ਮੰਗ ਪੱਤਰ ਵਿੱਚ ਸ਼ਾਮਿਲ ਕਰਨੀਆਂ ਚਾਹੀਦੀਆਂ ਤੇ ਕੀ ਉਹਨਾਂ ਦੇ ਇਹ ਜਿਹੜੇ ਸਟੈਪ ਚੱਕੇ ਜਾ ਸਕੇ ਨੇ, ਜਿਹੜਾ ਨਵਾਂ ਫਰੰਟ ਬਣ ਚੁੱਕਿਆ ਹੈ, ਇਹਦੇ ਕੀ ਨਤੀਜੇ ਤੁਹਾਡੇ ਹਿਸਾਬ ਨਾਲ ਨਿਕਲਣਗੇ ਤੇ ਕਿੰਨਾ ਕੁ ਭਰਵਾਂ ਹੁੰਗਾਰਾ ਜਿਹੜਾ ਸਾਰੇ ਅਧਿਆਪਕ ਸਾਥੀਆਂ ਵੱਲੋਂ ਮਿਲਣ ਜਾ ਰਿਹਾ। ਸੋ ਇਸ ਸੰਬੰਧੀ ਆਪਣੀ ਰਾਏ ਜ਼ਰੂਰ ਦਿਓ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਨਮਸਕਾਰ, ਸਤਿ ਸ਼੍ਰੀ ਅਕਾਲ, thank you.